3।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BS media Punjabi. ਮੈਂ ਤੁਹਾਡਾ ਆਪਣਾ ਸੁਖਮਿੰਦਰ ਸਿੰਘ ਸੁੱਖੀ ਤੇ ਅੱਜ ਸਾਡੇ ਨਾਲ ਬੈਠੇ ਆ ਮਨੋਜ ਕੁਮਾਰ ਜੀ, ਸਾਡੇ ਸੀਨੀਅਰ ਪੱਤਰਕਾਰ। ਆਓ ਅਸੀਂ ਉਹਨਾਂ ਬਾਰੇ ਗੱਲ ਕਰਦੇ ਆ, ਪਹਿਲੇ ਪੰਜਾਬ ਤੇ ਹੁਣ ਦੇ ਪੰਜਾਬ ਬਾਰੇ, ਉਹਨਾਂ ਬਾਰੇ ਜਾਣਕਾਰੀ ਲੈਂਦੇ ਆ, ਉਹਨਾਂ ਬਾਰੇ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਮਨੋਜ ਕੁਮਾਰ ਜੀ।
ਸਤਿ ਸ਼੍ਰੀ ਅਕਾਲ ਜੀ ਸੁੱਖੀ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਪਹਿਲਾਂ ਸਾਰਿਆਂ ਦਾ, ਸਾਡੇ ਵਿਊਅਰਸ ਦਾ, ਜਿਹੜੇ ਸਾਨੂੰ ਬਹੁਤ ਪਿਆਰ ਕਰਦੇ ਆ। ਤੁਹਾਡੇ ਨਾਲ ਮੈਂ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀਗੀ ਹਿਮਾਚਲ ਦੇ ਵਿੱਚ ਤੇ ਅੱਜ ਸਾਡੀ ਸੈਕੰਡ ਇੰਟਰਵਿਊ ਪੰਜਾਬ ਦੇ ਵਿੱਚ ਹੈ। ਬਹੁਤ ਵਧੀਆ ਲੱਗਦਾ ਕਿ ਜਦੋਂ ਇਸ ਮਾਧਿਅਮ ਦੇ ਰਾਹੀਂ ਅਸੀਂ ਲੋਕਾਂ ਦੇ ਨਾਲ ਰੂਬਰੂ ਹੁੰਦੇ ਆ ਤੇ ਆਪਣੇ ਵਿਚਾਰ ਪੇਸ਼ ਕਰਦੇ ਆ। ਜਿਹੜੀ ਅੱਜ ਦਾ ਸਾਡਾ ਵਿਸ਼ਾ ਆ, ਉਹ ਇਹੀ ਆ ਕਿ ਪਹਿਲਾਂ ਦਾ ਪੰਜਾਬ ਤੇ ਅਜੋਕਾ ਪੰਜਾਬ, ਪਹਿਲੇ ਵਾਲਾ ਪੰਜਾਬ ਕੀ ਸੀ ਤੇ ਅੱਜ ਦਾ ਪੰਜਾਬ ਕੀ ਹੈ। ਦੇਖੋ ਸੁੱਖੀ ਜੀ, ਜਿਹੜਾ ਪਹਿਲਾ ਪੰਜਾਬ ਸੀ, ਉਹ ਇਨਸਾਨੀਅਤ ਨਾਲ ਭਰਪੂਰ ਸੀ। ਪਹਿਲੇ ਪੰਜਾਬ ਦੇ ਵਿੱਚ ਹਲੀਮੀ ਸੀ, ਪਹਿਲੇ ਪੰਜਾਬ ਦੇ ਵਿੱਚ ਨਿਮਰਤਾ ਸੀ। ਪਹਿਲਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਦਾ ਸੱਚਾ ਬਾਣੀ ਸੀ, ਸੱਚਾ ਹਮਦਰਦ ਸੀ, ਸੱਚਾ ਸਾਥੀ ਸੀ। ਤੇ ਅੱਜ ਦਾ ਜਿਹੜਾ ਅਜੋਕਾ ਯੁੱਗ ਦਾ ਜਿਹੜਾ ਪੰਜਾਬ ਹੈ ਨਾ, ਇਹ ਬਿਲਕੁਲ ਉਲਟਾ। ਗੁਰੂਆਂ ਪੀਰਾਂ ਦੀ ਧਰਤੀ, ਚਰਨ ਛੋਹ ਜ਼ਰੂਰ ਹੈ। ਸਾਡੇ ਉਰੇ ਧਾਰਮਿਕ, ਜਿਵੇਂ ਕਹਿ ਦਈਏ ਵੀ ਧਾਰਮਿਕ ਸੰਸਥਾਵਾਂ ਵੀ ਬਹੁਤ ਨੇ, ਸਾਡੇ ਉਰੇ ਧਾਰਮਿਕ ਮਾਹੌਲ ਵੀ ਬਹੁਤ ਆ, ਪਰ ਅਸੀਂ ਉਸ ਧਾਰਮਿਕ ਮਾਹੌਲ ਦੇ ਵਿੱਚ ਪੂਰੀ ਤਰ੍ਹਾਂ ਰਿਸੇ ਵਿਸੇ ਨਹੀਂ ਆ, ਨਾ ਅਸੀਂ ਰਚੇ ਆ। ਕਾਰਨ ਕੀ ਆ ਕਿ ਸਾਡੇ ਵਿੱਚ ਹਉਮੈ ਆ। ਸਾਡਾ ਅੱਜ ਦਾ ਜਿਹੜਾ ਅਜੋਕੇ ਪੰਜਾਬ ਦਾ ਜਿਹੜਾ ਯੁੱਗ ਆ, ਉਹ ਫੁਕਰਪਣੇ ਦਾ ਯੁੱਗ ਆ। ਫੁਕਰੇ ਬਣ ਗਏ ਆ, ਫੁਕਰੇ ਦਿਖਾਵੇ ਦੇ ਬੰਦੇ ਹੋ ਗਏ ਆ। ਇੰਨਾ ਕੁ ਦਿਖਾਵਾ ਕਰਦੇ ਆ, ਮੈਂ ਤਾਂ ਹੈਰਾਨ ਆ। ਪੁਰਾਤਤਵ ਪੰਜਾਬ ਨੂੰ ਭੁੱਲ ਕੇ, ਪੁਰਾਤਤਵ ਮਿੱਟੀ ਨੂੰ ਭੁੱਲ ਕੇ ਅਸੀਂ ਪਤਾ ਨਹੀਂ ਕਿਹੜੀਆਂ ਉਡਾਰੀਆਂ ਮਾਰਦੇ ਫਿਰਦੇ ਆ। ਲੱਭਣਾ ਲੁਭਾਣਾ ਸਾਨੂੰ ਕੁਝ ਵੀ ਨਹੀਂ। ਅਖੀਰ ਅੱਜ ਵੀ ਅਸੀਂ ਉਹਨਾਂ ਦੇ ਫਿਰ ਮਿੱਟੀ ਦੇ ਕੁੱਜਿਆਂ 'ਚ ਖਾਣ ਲੱਗ ਗਏ ਆ, ਫਿਰ ਉਹਨਾਂ ਘੜਿਆਂ ਦਾ ਪਾਣੀ ਪੀਣ ਲੱਗ ਗਏ ਆ, ਫਿਰ ਉਸ ਅਜੋਕੇ ਪੰਜਾਬ ਦੇ ਜਿਹੜੇ ਗਾਇਕ ਸੀਗੇ, ਉਹਨਾਂ ਦੀਆਂ ਕਲੀਆਂ ਸੁਣਦੇ ਆ, ਉਹਨਾਂ ਗਾਣਿਆਂ ਨੂੰ ਸੁਣਦੇ ਆ ਤੇ ਅਸੀਂ ਕਹਿੰਦੇ ਆ ਬੜਾ ਸਾਨੂੰ ਸਕੂਨ ਮਹਿਸੂਸ ਹੁੰਦਾ। ਪਰ ਜੇ ਅਸਲ 'ਚ ਦੇਖਿਆ ਜਾਵੇ, ਅਸੀਂ ਆਪਣੇ ਪੁਰਾਣੇ ਪੰਜਾਬ ਨੂੰ ਖਤਮ ਕਰ ਚੁੱਕੇ ਹਾਂ। ਸਾਰਾ ਪੰਜਾਬ ਅੱਜ ਹਾਲਾਤ ਇੱਥੇ ਲਿਆ ਕੇ ਖੜ੍ਹਾ ਕਰਤਾ ਕਿ ਸਾਡੀਆਂ ਜਿਹੜੀਆਂ ਵਿਰੋਧੀ ਨਜ਼ਰਾਂ ਨੇ, ਉਹ ਸਾਡੇ ਪੰਜਾਬ ਨੂੰ ਕੈਪਚਰ ਕਰਨਾ ਚਾਹੁੰਦੀਆਂ ਨੇ, ਪੰਜਾਬ ਨੂੰ ਲਿਫਾਫੇ 'ਚ ਬੰਦ ਕਰਕੇ ਕਿਤੇ ਦੂਰ ਲੈ ਕੇ ਜਾਣਾ ਚਾਹੁੰਦੀਆਂ ਨੇ।
ਅੱਛਾ ਮਨੋਜ ਕੁਮਾਰ ਜੀ, ਅਗਲਾ ਇੱਕ ਹੋਰ ਤੁਹਾਡੇ ਨਾਲ ਤੇ ਜਿਵੇਂ ਕਿ ਆਪਣੇ ਪੰਜਾਬ 'ਚ ਚਿੱਟਾ ਸਰੇਆਮ ਵਿਕਦਾ ਪਿਆ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਚਿੱਟੇ ਦੀ ਜੇ ਆਪਾਂ ਆ ਕੇ ਚੱਲੀਏ, ਚਿੱਟਾ ਇੱਕ ਇਹੋ ਜਿਹਾ ਦਾਗ ਲੱਗ ਚੁੱਕਿਆ ਇਨਸਾਨੀਅਤ ਦੇ ਉੱਤੇ, ਪੰਜਾਬੀਅਤ ਦੇ ਉੱਤੇ, ਸ਼ਾਇਦ ਇਹਨੂੰ ਧੋਣਾ ਬਹੁਤ ਔਖਾ ਹੋਵੇ। ਉਹਦਾ ਕਾਰਨ ਆ ਸਭ ਤੋਂ ਵੱਡਾ, ਕਿਉਂਕਿ ਚਿੱਟੇ ਦੇ ਨਾਲ ਬਹੁਤ ਲੋਕ ਜੁੜੇ ਹੋਏ ਆ। ਨਸ਼ਾ ਵਿਕਦਾ ਨਹੀਂ, ਨਸ਼ਾ ਬਕਾਇਆ ਜਾਂਦਾ, ਜਿਵੇਂ ਕਹਿੰਦੇ ਨਸ਼ਾ ਵੇਚਿਆ ਜਾਂਦਾ। ਜਦੋਂ ਨਸ਼ਾ ਵੇਚਿਆ ਜਾਊਗਾ ਨਾ, ਤਾਂ ਉਹਨੂੰ ਤੁਸੀਂ ਖਤਮ ਨਹੀਂ ਕਰ ਸਕਦੇ। ਕਾਰਨ ਕੀ ਕਿ ਕਿਸੇ ਵੀ ਚੀਜ਼ ਨੂੰ ਖਤਮ ਕਰਨ ਦੇ ਲਈ ਤੁਹਾਡੇ ਵਿੱਚ ਦ੍ਰਿੜ ਸ਼ਕਤੀ, ਦ੍ਰਿੜ ਇੱਛਾ ਹੋਣੀ ਚਾਹੀਦੀ ਆ। ਉਹ ਸਾਡੇ ਅਜੋਕੇ ਯੁੱਗ ਦੇ ਲੀਡਰਾਂ 'ਚ ਨਹੀਂ ਹੈਗੀ। ਕਾਰਨ ਹਰ ਇੱਕ ਪਾਸੇ, ਹਰ ਇੱਕ ਮਾਹੌਲ ਦੇ ਵਿੱਚ ਪੈਸਾ ਹੀ ਪ੍ਰਧਾਨ ਹੋਇਆ ਪਿਆ, ਸਾਡੀਆਂ ਐਸ਼ੋ ਆਰਾਮ ਦੀਆਂ ਜ਼ਿੰਦਗੀਆਂ ਪ੍ਰਧਾਨ ਹੋਈਆਂ ਪਈਆਂ। ਅਸੀਂ ਚਾਹੁੰਦੇ ਹਾਂ ਕਿਸੇ ਵੀ ਤਰੀਕੇ ਦੇ ਨਾਲ ਹਜ਼ਾਰਾਂ ਤੋਂ ਲੱਖਾਂ, ਚਲੋ ਹੁਣ ਤਾਂ ਲੱਖਾਂ ਦੀ ਤਾਂ ਗੱਲ ਹੀ ਖਤਮ ਹੋ ਗਈ, ਹੁਣ ਤਾਂ 10, 20, 50 ਲੱਖ ਰੁਪਏ ਦੀ ਵੈਲਿਊ ਨਹੀਂ ਰਹੀ। ਹੁਣ ਤਾਂ ਹਾਲਾਤ ਇਹ ਆ ਗਏ ਵੀ 5 ਕਰੋੜ ਕਦੋਂ ਆਉਣਾ, 50 ਕਰੋੜ ਕਿਵੇਂ ਆਉਣਾ ਤੇ 100 ਕਰੋੜ ਦਾ ਅੰਪਾਇਰ ਕਿਵੇਂ ਬਣਨਾ। ਅੱਜ ਹਾਲਾਤ ਸਾਡੇ ਪੰਜਾਬ ਦੇ ਇਹ ਹੋ ਚੁੱਕੇ ਆ। ਤਰੱਕੀ ਹੋਣੀ ਚਾਹੀਦੀ ਸੀ, ਤਰੱਕੀ ਹੋਣੀ ਚਾਹੀਦੀ ਸੀ ਹਰੀ ਕ੍ਰਾਂਤੀ ਦੇ ਵਿੱਚ, ਤਰੱਕੀ ਹੋਣੀ ਚਾਹੀਦੀ ਸੀ ਚਿੱਟੀ ਕ੍ਰਾਂਤੀ ਦੇ ਵਿੱਚ, ਤਰੱਕੀ ਹੋਣੀ ਚਾਹੀਦੀ ਸੀ ਇਨਸਾਨੀਅਤ ਦੇ ਵਿੱਚ, ਤਰੱਕੀ ਹੋਣੀ ਚਾਹੀਦੀ ਸੀ ਸਾਡੇ ਯੂਥ ਨੂੰ ਵਧੀਆ ਸੋਚ ਦੇ ਲਈ, ਵਧੀਆ ਡਿਵੈਲਪਮੈਂਟ ਦੇ ਲਈ, ਇੰਜੀਨੀਅਰ ਵਧੀਆ ਪੈਦਾ ਹੁੰਦੇ, ਮੈਡੀਕਲ ਲਾਈਨ ਦੇ ਡਾਕਟਰ ਵਧੀਆ ਪੈਦਾ ਹੁੰਦੇ। ਪਰ ਕਰੀਏ ਕੀ, ਸਾਡੇ ਤਾਂ ਲੀਡਰਾਂ ਨੇ ਸਾਡਾ ਪੰਜਾਬ ਖਤਮ ਕਰਕੇ ਰੱਖਤਾ। ਤੁਸੀਂ ਐ ਕਰਿਓ, ਮਾੜੀ ਜਿਹੀ ਗੱਲ ਕਿਤੇ ਹੁੰਦੀ ਆ ਤੇ ਕੁਛ ਸਾਡੇ ਚੈਨਲ ਵਾਲੇ ਐ ਡਿਬੇਟਾਂ ਕਰਦੇ ਫਿਰਦੇ ਨੇ ਚੈਨਲ ਵਾਲੇ ਇਸ ਮਾਮਲੇ ਦੇ ਵਿੱਚ। ਮੈਂ ਤਾਂ ਹੈਰਾਨ ਹੁੰਦਾ ਹੁੰਦਾ ਵੀ ਤੁਸੀਂ ਜਿਹੜੇ ਮੇਨ ਮੁੱਦੇ ਨੇ ਉਹਨਾਂ ਦੇ ਮਾਮਲੇ 'ਚ ਤਾਂ ਡਿਬੇਟ ਕਰ ਲਓ ਯਾਰ। ਕੋਈ ਵਧੀਆ ਬੰਦੇ, ਵਿਊਅਰਸ ਬੰਦੇ, ਸਾਡੇ ਸਮਾਜ ਦੇ, ਸਾਡੇ ਪੰਜਾਬੀ ਲੋਕ, ਉਹਨਾਂ ਦੇ ਵਿਊਜ਼ ਤਾਂ ਲੈ ਲਓ, ਉਹਨਾਂ ਨੂੰ ਪਰੋਸ ਕੀ ਰਹੇ ਨੇ। ਮੀਡੀਆ ਕੋ, ਸਾਡਾ ਮੀਡੀਆ ਦਾ ਇੱਕ ਵਰਗ, ਉਹਨਾਂ ਨੂੰ ਪਰੋਸ ਕੀ ਰਿਹਾ? ਸਿਰਫ ਆਪਣੇ ਵਿਊਜ਼ ਲੈਣ ਲਈ, ਸਿਰਫ ਆਪਣੀ TRP ਵਧਾਉਣ ਲਈ, ਲੱਭਣਾ ਲਵਾਣਾ ਕੁਛ ਨਹੀਂ। ਮੈਂ ਤਾਂ ਇੰਨਾ ਕਹੂੰਗਾ ਕਿ ਜੇ ਤੁਸੀਂ ਪੰਜਾਬ ਨੂੰ ਕਾਇਮ ਰੱਖੋਗੇ, ਪੰਜਾਬ ਨੂੰ ਬਚਾਓਗੇ, ਪੰਜਾਬ ਦੇ ਨਾਲ ਜੁੜੇ ਰਹੋਗੇ, ਤਾਂ ਹੀ ਤੁਸੀਂ ਪੰਜਾਬ ਨੂੰ, ਜਿਵੇਂ ਕਹਿੰਦੇ ਆ ਕਿ ਵਧੀਆ ਤਰੀਕੇ ਦਾ ਉਹਨੂੰ ਜੀਵਤ ਰੱਖ ਸਕੋਗੇ, ਜਿਉਂਦਾ ਰੱਖ ਸਕੋਗੇ, ਤੇ ਉਹੀ ਪੰਜਾਬ ਸਾਨੂੰ ਬੜਾ ਖੁਸ਼ੀਆਂ ਦਊਗਾ ਤੇ ਸਾਨੂੰ ਬੜਾ ਮਾਣ ਦਊਗਾ।
ਜੇ ਸਰਕਾਰਾਂ ਆਪਣੇ ਪੰਜਾਬ ਨੂੰ ਜੋ ਡੋਡੇ ਬੀਜਣ ਦਾ ਹੈਗਾ ਜੋ ਦੇ ਦੇਵੇ ਤਾਂ ਆਪਣੇ ਪੰਜਾਬ ਦੀ ਸਰਕਾਰ ਰਹੂਗਾ?
ਨਹੀਂ, ਦੇਖੋ, ਇਹ ਮੁੱਦੇ ਤੇ ਮੈਂ ਕੋਈ ਆਪਣਾ ਕਮੈਂਟ ਨਹੀਂ ਦੇਣਾ ਚਾਹੁੰਦਾ। ਇਹ ਚੀਜ਼ਾਂ ਬਹੁਤ, ਜਿਵੇਂ ਕਹਿੰਦੇ ਕਿ ਮੈਡੀਕਲ ਵਿਊ ਦੇ ਨਾਲ ਬੜੀਆਂ ਵਿਚਾਰਨ ਵਾਲੀਆਂ ਨੇ, ਸਰਕਾਰਾਂ ਲਈ ਵੀ ਬੜੀਆਂ ਵਿਚਾਰਨ ਵਾਲੀਆਂ ਨੇ। ਇਹ ਨਹੀਂ ਕਿ ਇਹਦੇ 'ਚ ਕੀ ਹੋ ਸਕਦਾ। ਦੇਖੋ, ਗੱਲ ਇਹ ਮੁੱਕਦੀ ਆ ਵੀ ਸਾਡੇ ਪੰਜਾਬ ਨੂੰ, ਪੰਜਾਬੀਅਤ ਨੂੰ, ਸਾਡੀ ਯੂਥ ਨੂੰ ਕਿਸੇ ਕਿਸਮ ਦੇ ਨਸ਼ੇ ਤੋਂ ਬਚਾਉਣਾ ਹੈ, ਚਾਹੇ ਉਹ ਕੋਈ ਨਸ਼ਾ ਹੈ, ਚਾਹੇ ਉਹ ਚਿੱਟੇ ਦਾ ਨਸ਼ਾ, ਚਾਹੇ ਉਹ
ਜਿਵੇਂ ਕਿ ਪੰਜਾਬ ਆ, ਪੰਜਾਬ ਡੋਡੇ ਖਾਂਦਾ ਆ, ਠੀਕ ਆ, ਤੇ ਉਹਨੂੰ ਆਪਾਂ ਬੜਾ ਚਿੱਟੇ ਮੱਲੋਂ ਮੱਲੋਂ ਵੀ ਲੱਗਦਾ, ਤੇ ਉਹਨੂੰ ਕੀ ਕਹਿਣਾ ਚਾਹੋਗੇ?
ਨਹੀਂ, ਪੰਜਾਬ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਡੋਡਿਆਂ ਦੀ ਗੱਲ ਕਰਦੇ ਹੋ, ਫਲਾਣੇ ਦੀ ਗੱਲ ਕਰਦੇ ਹੋ, ਗੱਲ ਉਹ ਨਹੀਂ ਆਉਂਦੀ। ਹੁਣ ਤੁਸੀਂ ਐ ਦੱਸੋ, ਜਿਹੜੇ ਸਾਡੇ ਘਰਾਂ ਦੇ ਵਿੱਚ ਛੋਟੇ ਬੱਚੇ ਨੇ, ਕੋਈ ਮਾਂ-ਬਾਪ ਇਸ ਗੱਲ ਦਾ ਇੱਛਾ ਰੱਖਦਾ ਕਿ ਸਾਡਾ ਬੱਚਾ ਗਲਤ ਪਾਸੇ ਜਾਵੇ, ਸਾਡਾ ਬੱਚਾ ਕਿਤੇ ਕੋਈ ਗਲਤ ਨਸ਼ਾ ਕਰੇ, ਸਾਡਾ ਬੱਚਾ ਇਹ ਨਸ਼ਾ ਛੱਡ ਕੇ ਦੂਜਾ ਨਸ਼ਾ ਕਰੇ?
ਨਾ।
ਨਾ। ਸਾਡਾ ਮੇਨ ਮੋਟੋ ਕੀ ਹੋਣਾ ਚਾਹੀਦਾ, ਸਾਡਾ ਮੇਨ ਮਕਸਦ ਕੀ ਹੈ? ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ। ਔਰ ਖਾਸ ਕਰਕੇ ਮੈਂ ਇਸ ਮਾਧਿਅਮ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਜਿੰਨੀ ਕੁ ਜਲਦੀ ਤੋਂ ਜਲਦੀ ਹੋ ਸਕਦਾ ਆਪਣੇ ਦਿਲ ਦੇ ਗੰਦੇ ਵਿਚਾਰ, ਆਪਣੇ ਦਿਲ ਦੇ ਗੰਦੇ ਵਲਵਲੇ ਕੱਢ ਕੇ ਇਸ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋਵੋ ਤੇ ਪੰਜਾਬ ਨੂੰ ਬਚਾਓ, ਪੰਜਾਬ ਨੂੰ ਖੁਸ਼ਹਾਲ ਬਣਾਓ ਔਰ ਪੰਜਾਬ ਦੀ ਪੰਜਾਬੀਅਤ ਨੂੰ ਕਾਇਮ ਰੱਖਣ ਦੇ ਲਈ ਆਪਣੀ।